ਅਚਾਨਕ ਆਈ ਬਾਰਿਸ਼ ਕਾਰਨ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ, ਉੱਥੇ ਕੁਝ ਕਿਸਾਨਾਂ ਦੇ ਚਿਹਰਿਆਂ ਤੇ ਇਸ ਬਾਰਿਸ਼ ਨੇ ਨਿਰਾਸ਼ਾ ਵੀ ਲਿਆਂਦੀ। ਅਜਿਹਾ ਹੀ ਵਾਕਿਆ ਖੰਨਾ ਮੰਡੀ ਦਾ ਹੈ, ਜਿੱਥੇ ਬਾਰਿਸ਼ ਨੇ ਮਿਹਨਤ ਨਾਲ ਪਾਲੀ ਕਿਸਾਨਾਂ ਦੀ ਮੱਕੀ ਨੂੰ ਪਾਣੀ 'ਚ ਰੋੜ ਦਿੱਤਾ, ਜਿਸ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ ਅਤੇ ਮੰਡੀਕਰਨ ਬੋਰਡ ਦੇ ਮੰਡੀ 'ਚ ਮਾੜੇ ਪ੍ਰਬੰਧਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ। ਉੱਥੇ ਹੀ ਕਿਸਾਨਾਂ ਵੱਲੋਂ ਹੋਏ ਨੁਕਸਾਨ ਲਈ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਗਈ।
ਮੇਰੀ 2 ਕਿੱਲਿਆਂ ਦੀ ਫਸਲ ਆ, ਸਵੇਰ ਤੋਂ ਬੱਦਲਵਾਈ ਚੱਲ ਰਹੀ ਆ। ਅਸੀਂ ਉਹਨੂੰ ਕਹਿ ਵੀ ਰਹੇ ਹਾਂ ਇਕੱਠੀ ਕਰੋ, ਉਹ ਕਦੇ ਉਹ ਟਰੈਕਟਰ ਵਾਲੇ ਕੋਲ ਜਾਂਦੇ ਆ, ਕਰਾਹ ਨਾਲ ਇਕੱਠੀ ਕਰਦੇ ਆ। ਫਿਰ ਅਖੀਰ ਨੂੰ ਮੈਂ ਜਾ ਕੇ ਜਦੋਂ ਨਾ ਉਹਨਾਂ ਤੋਂ ਇਕੱਠੀ ਹੋਈ, ਮੈਂ ਆਪਦੀ ਫਸਲ ਦੇਖੀ ਵੀ ਉਹ ਪਾਣੀ 'ਚ ਸਾਰੀ ਰੁੜਦੀ ਆ ਰਹੀ ਆ। ਮੈਂ ਪਿੰਡੋਂ ਜਾ ਕੇ ਮੈਸੀ ਟਰੈਕਟਰ 241 ਮੈਂ ਕਿਹਾ ਕਰਾਹ ਭਰਾ ਕੇ ਫਿਰ ਉਹ ਸਾਰੀ ਇਕੱਠੀ ਕੀਤੀ ਆ। ਇਕੱਠੀ ਕਰਨ ਤੋਂ ਬਾਵਜੂਦ ਵੀ ਸਾਡੇ 2 ਤੋਂ 2.5 ਕੁਆਂਟਲ ਦਾ ਜਿਹੜਾ ਨੁਕਸਾਨ ਆ, ਉਹ ਸਾਡਾ ਹੋ ਚੁੱਕਿਆ ਜੀ।
ਮਤਲਬ ਕਿਸਾਨਾਂ ਲਈ ਮੰਡੀ ਬੋਰਡ ਜਾਂ ਆੜ੍ਹਤੀਆਂ ਵੱਲੋਂ ਕੋਈ ਪ੍ਰਬੰਧ ਨਹੀਂ?
ਨਹੀਂ ਹੁਣ ਅਸੀਂ ਕੀ ਪ੍ਰਬੰਧ ਕੀ ਮੰਨੀਏ ਜੀ? ਸਾਡੀ ਫਸਲ ਦਾ 2-2.5 ਕੁਆਂਟਲ ਦਾ ਤਾਂ ਸਾਡਾ ਨੁਕਸਾਨ ਹੋਇਆ, ਕੀ ਕੀ ਪ੍ਰਬੰਧ ਮੰਨੀਏ ਅਸੀਂ?
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ, ਜੋ ਸਾਡਾ ਨੁਕਸਾਨ ਹੁੰਦਾ ਸਾਨੂੰ ਉਹ ਦਿੱਤਾ ਜਾਵੇ ਜੀ, ਸਾਡੀ ਸਾਰ ਲਈ ਜਾਵੇ। ਕੋਈ ਵਪਾਰੀ ਵਰਗ ਆ, ਜੋ ਸਾਡੀ ਲੁੱਟ ਹੋ ਰਹੀ ਆ, ਸਾਡੀ ਲੁੱਟ ਬਚਾਈ ਜਾਵੇ ਜੀ ਕਿਸਾਨੀ ਨੂੰ।
ਰੇਟ ਕੀ ਮਿਲਦੇ ਪਏ ਨੇ, ਕਿੰਨਾ ਘਾਟਾ ਪੈ ਰਿਹਾ?
ਕਿਸਾਨ ਹੁਣ ਪਿਛਲੀ ਵਾਰ ਇਹੀ ਅਸੀਂ 1800-1900 ਵੇਚ ਰਹੇ ਸੀ, ਹੁਣ ਅਸੀਂ ਉਹੀ 1100-1200 ਰੁਪਏ ਵੇਚ ਰਹੇ ਹਾਂ ਜੀ।
ਇਸ ਰੇਟ ਨੂੰ ਵੀ ਕੋਈ ਲੈਣ ਨੂੰ ਤਿਆਰ ਹੈਗਾ ਕਿ ਨਹੀਂ?
ਲੈਣ ਨੂੰ ਤਿਆਰ ਆ, ਹੁਣ ਵਪਾਰੀ ਵਰਗ ਆਉਂਦਾ ਜੀ। ਹੁਣ ਅਸੀਂ ਸਾਨੂੰ 3 ਦਿਨ ਬੈਠਿਆਂ ਨੂੰ ਹੋ ਗਏ ਜੀ, ਉਹ ਆ ਕੇ ਮੁੱਠੀ ਭਰ ਕੇ ਸੁੱਟ ਜਾਂਦਾ ਨਰਮਾ ਜੀ।
ਇੱਕ ਪਾਸੇ ਸਰਕਾਰ ਵੱਲੋਂ ਕਿਹਾ ਜਾਂਦਾ ਵੀ ਜਿਹੜੇ ਕਿਸਾਨ ਨੇ ਉਹ ਸੇਮ ਡੇ ਘਰ ਨੂੰ ਚਲੇ ਜਾਣਗੇ।
ਤੇ ਹੁਣ ਜਿਹੜਾ ਕੁਛ ਆ ਸਾਰਾ ਕੁਝ ਸਾਹਮਣੇ ਹੀ ਆ ਜੀ। ਹੁਣ ਅਸੀਂ ਸਾਡੀ ਤਾਂ ਕੋਈ ਸਾਰ ਨਹੀਂ ਲੈ ਰਿਹਾ।
ਕੀ ਮੁਆਵਜ਼ੇ ਦੀ ਮੰਗ ਕਰਦੇ ਹੋ ਸਰਕਾਰ ਕੀ
ਮੁਆਵਜ਼ੇ ਦੀ ਅਸੀਂ ਮੰਗ ਕਰ ਰਹੇ ਹਾਂ, ਸਾਨੂੰ ਨੰਬਰ 1 ਇਹਦਾ ਜੋ ਸਹੀ ਰੇਟ ਆ, ਜੋ ਗੌਰਮੈਂਟ ਬੰਦ ਆ, ਉਹ ਸਾਨੂੰ ਇਹਦਾ ਮੱਕੀ ਦਾ ਦਿੱਤਾ ਜਾਵੇ। ਕਿਉਂ ਨਹੀਂ ਦਿੱਤਾ ਜਾ ਰਿਹਾ?
ਤੁਹਾਡਾ?
ਹਰਰਮਨ ਸਿੰਘ ਜੀ।
ਰਮਨ ਜੀ, ਕਿੱਥੋਂ ਆਏ ਹੋ ਤੁਸੀਂ?
ਮਾਨਕੀ ਤੋਂ ਜੀ।
ਕਿੰਨੀ ਜਿਮਕੇ ਲੈ ਕੇ ਆਏ ਸੀ ਮੱਕੀ ਤੁਸੀਂ?
ਮੱਕੀ 8 ਕਿੱਲਿਆਂ ਦੀ ਪਈ ਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਹੋ ਗਿਆ 8-9 ਕੁਇੰਟਲ, 10 ਕੁਇੰਟਲ ਦਾ ਗੇੜ ਖੜ ਗਿਆ ਪਾਣੀ 'ਚ।
ਕਿੰਨੇ ਕੁ ਦਿਨ ਹੋ ਗਏ ਆਏ ਨੂੰ ਮੰਡੀ ਦੇ ਵਿੱਚ?
ਅੱਜ 5 ਦਿਨ ਹੋ ਗਏ ਸਾਨੂੰ। ਜਿੱਦਣ ਉਦੋਂ ਮੀਂਹ ਪਿਆ, ਉਦੋਂ ਦੇ ਆਏ ਸੀ। ਆ ਟਰੈਕਟਰ ਕੋਲ ਖੜਾ 60 ਜੀ, ਉਦੋਂ ਦਾ ਇੱਕ ਰਾਹ ਨਾਲ ਚੱਲਦਾ। ਕੱਲ੍ਹ ਆਪਣੀ ਲੇਬਰ ਲੈ ਕੇ ਆਏ ਪਿੰਡੋਂ।
ਅੱਛਾ।
15 ਬੰਦੇ।
ਆਪਦੀ ਲੇਬਰ ਲਿਆਂਦੀ ਮੱਕੀ ਸੁਕਾਈ, ਮੱਕੀ ਫੇਰ ਭਿੱਜ ਗਈ।
ਸੁਕਾਈ ਕੱਲ੍ਹ ਸੁਕਾਈ ਕੱਲ੍ਹ ਉਹਨਾਂ ਦਾ।
ਵਿਕਦੀ ਨਹੀਂ ਮਾਰਕੀਟ 'ਚ, ਕੀ ਹੋਇਆ?
ਵਿਕਦੀ ਨਹੀਂ, ਵਿਕੀ ਨਹੀਂ। ਕੱਲ੍ਹ ਵੀ ਕਹਿੰਦੇ ਗਿੱਲੀ ਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਕਰਦੇ ਹਾਂ ਵੀ ਪਰ ਅਸੀਂ 2200 ਨੂੰ ਵੀ ਵਿਕਦੀ ਰਹੀ ਆ ਪਰ ਮੱਕੀ ਜੀ, ਐਤਕੀਂ ਨਹੀਂ ਵਿਕੀ 1200।
ਹੁਣ ਕੀ ਮੰਗ ਕਰਦੇ ਹੋ?
ਮੰਗ ਹੁਣ ਵੀ ਰੇਟ ਪੂਰਾ ਮਿਲਣਾ ਚਾਹੀਦਾ ਜਿੰਨਾ ਮੱਕੀ ਦਾ।
ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ, SMZ News.